ਸਤਿ ਸ਼੍ਰੀ ਅਕਾਲ ਜੀ, think punjabi TV channel ਉੱਪਰ ਤੁਹਾਡਾ ਸਵਾਗਤ ਹੈ। ਕੁਝ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ CM Bhagwant Mann stage ਉੱਪਰ ਭਾਵੁਕ ਹੋ ਗਏ arvind kejriwal ਜੀ ਦੀ ਗੱਲ ਕਰਦੇ ਹੋਏ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ aam admi party ਦੇ ਮੁਖੀ ਸੀਐਮ arvind kejriwal ਜੀ ਕੁਝ ਮਹੀਨਿਆਂ ਤੋਂ ਜੇਲ੍ਹ ਵਿੱਚ ਹਨ। ਲੋਕ ਸਭਾ ਚੁਣਾਵਾਂ ਲਈ ਕੁਝ ਸਮੇਂ ਵਾਸਤੇ ਉਹਨਾਂ ਨੂੰ ਜ਼ਮਾਨਤ ਮਿਲੀ ਸੀ, ਉਸ ਤੋਂ ਬਾਅਦ ਫਿਰ ਉਹ ਜੇਲ੍ਹ ਵਿੱਚ ਹੀ ਹਨ ਅਤੇ ਉਹਨਾਂ ਨੂੰ ਜੇਲ੍ਹ ਵਿੱਚੋਂ ਬਾਹਰ ਕੱਢਣ ਵਾਸਤੇ aam admi party ਵੱਲੋਂ ਵੱਖ-ਵੱਖ ਤਰ੍ਹਾਂ ਦੇ ਧਰਨੇ ਦਿੱਤੇ ਜਾ ਰਹੇ ਹਨ ਅਤੇ ਰੈਲੀਆਂ ਕੀਤੀਆਂ ਜਾ ਰਹੀਆਂ ਹਨ। aam admi party ਵੱਲੋਂ ਇਹ ਇਲਜ਼ਾਮ ਵੀ ਲਗਾਏ ਜਾਂਦੇ ਹਨ ਕਿ arvind kejriwal ਜੀ ਨੂੰ ਗਲਤ ਤਰੀਕੇ ਨਾਲ ਜੇਲ੍ਹ ਵਿੱਚ ਰੱਖਿਆ ਗਿਆ ਹੈ, ਜਦ ਕਿ ਉਹ ਬੇਕਸੂਰ ਹਨ। ਇਹ aam admi party ਦੇ ਲੀਡਰਾਂ ਦਾ ਕਹਿਣਾ ਹੈ। ਪਰ ਸਾਡਾ ਵਿਸ਼ਾ ਇਹ ਹੈ ਕਿ ਸੀਐਮ ਮਾਨ ਜੋ ਕਿ ਸਟੇਜ ਉੱਤੇ ਲੋਕਾਂ ਨੂੰ ਸੰਬੋਧਿਤ ਕਰਦੇ ਹੋਏ ਭਾਵੁਕ ਹੋ ਗਏ, ਉਸ ਪਿੱਛੇ ਕੀ ਕਾਰਨ ਹੈ? ਕਿਉਂਕਿ ਇਹ ਪਹਿਲੀ ਵਾਰ ਨਹੀਂ ਹੈ, ਇਸ ਤੋਂ ਪਹਿਲਾਂ ਵੀ ਸੀਐਮ ਮਾਨ ਪਬਲਿਕ ਮੀਟਿੰਗਸ ਦੌਰਾਨ ਜਾਂ ਲੋਕਾਂ ਨਾਲ ਗੱਲਬਾਤ ਕਰਦੇ ਹੋਏ arvind kejriwal ਜੀ ਦੇ ਵਿਸ਼ੇ ਉੱਪਰ ਭਾਵੁਕ ਹੁੰਦੇ ਦੇਖੇ ਗਏ ਹਨ। CM bhagwant mann ਜੀ ਦਾ ਭਾਵੁਕ ਹੋਣ ਪਿੱਛੇ ਕਈ ਕਾਰਨ ਹੋ ਸਕਦੇ ਹਨ। ਕੁਝ ਮੇਨ ਕਾਰਨ ਜੋ ਅਸੀਂ ਲੋਕਾਂ ਦਾ ਵਿਊ ਪੁਆਇੰਟ ਦੇਖਿਆ ਹੈ, ਜੋ ਜਾਣਿਆ ਹੈ, ਜੋ ਸਮਝਿਆ ਹੈ, ਤੁਹਾਡੇ ਨਾਲ ਸਾਂਝੇ ਕਰਾਂਗੇ ਕਿ ਲੋਕਾਂ ਨੇ ਕੀ ਟਿੱਪਣੀ ਕੀਤੀ ਹੈ ਤੇ ਲੋਕ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹਨ। ਬਾਕੀ ਜੇਕਰ ਤੁਹਾਨੂੰ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਕਰ ਸਕਦੇ ਹੋ ਅਤੇ ਪੰਜਾਬ, punjabi ਅਤੇ ਪੰਜਾਬੀਅਤ ਨਾਲ ਸੰਬੰਧਿਤ ਹਰ ਤਰ੍ਹਾਂ ਦੇ ਮਸਲਿਆਂ ਉੱਪਰ ਜਾਣਕਾਰੀ ਲੈਣ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਇੱਕ ਗੱਲ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਕਿ ਨਾ ਤਾਂ ਅਸੀਂ ਕਿਸੇ ਪਾਰਟੀ ਦੇ ਸਪੋਰਟਰ ਹਾਂ ਅਤੇ ਨਾ ਹੀ ਅਸੀਂ ਕਿਸੇ ਪਾਰਟੀ ਦੇ ਵਿਰੋਧੀ ਹਾਂ। ਅਸੀਂ ਸਿਰਫ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਹਾਂ ਅਤੇ ਪੰਜਾਬੀਆਂ ਦੀ ਹੀ ਗੱਲ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਮਾਨ ਸਾਹਿਬ ਕਦੋਂ-ਕਦੋਂ ਭਾਵੁਕ ਹੋਏ। ਆਹ ਪਹਿਲੀ ਵੀਡੀਓ ਦੇਖੋ ਤੁਸੀਂ, ਇਹ ਤਿਹਾੜ ਜੇਲ੍ਹ ਦੇ ਬਾਹਰ ਨਿਕਲੇ ਸਨ ਮਾਨ ਸਾਹਿਬ arvind kejriwal ਨੂੰ ਮਿਲ ਕੇ, ਤਾਂ ਉਸ ਸਮੇਂ ਦੀ ਵੀਡੀਓ ਹੈ। ਇੱਥੇ ਵੀ ਮਾਨ ਸਾਹਿਬ ਭਾਵੁਕ ਲੱਗ ਰਹੇ ਹਨ।
उनके वाली सहूलतें भी नहीं मिल रही हैं। मतलब क्या कसूर, क्या मतलब arvind kejriwal का कसूर क्या है? मतलब उसने अस्पताल बना दिए, यही कसूर है। उसने मोहल्ला क्लिनिक बना दिए, यही कसूर है। उसने बिजली फ्री कर दी, यही कसूर है। उसने स्कूल बना दिए, यही कसूर है।
ਹੁਣ ਦੂਜੀ ਵੀਡੀਓ ਦੇਖੋ, ਇਹ ਗੁਜਰਾਤ ਦੀ ਵੀਡੀਓ ਹੈ। ਮਾਨ ਸਾਹਿਬ ਇੱਕ ਰੋਡ ਸ਼ੋਅ ਕਰ ਰਹੇ ਸਨ ਕਿਸੇ aam admi party ਦੇ ਉਮੀਦਵਾਰ ਲਈ ਅਤੇ ਉੱਥੇ ਵੀ ਉਹ arvind kejriwal ਜੀ ਦੀ ਗੱਲ ਕਰਦੇ ਹੋਏ ਭਾਵੁਕ ਹੋ ਗਏ।
क्या गलत कर दिया उसने? उसने दिल्ली में अस्पताल बना दिए, ये गलती होगी उससे। उसने दिल्ली में सरकारी स्कूलों को अच्छा कर दिया, ये गलती होगी उससे। उसने दिल्ली में महिलाओं के लिए यात्रा फ्री कर दी बसों में, ये गलती होगी उससे।
ਬਾਕੀ ਆਹ ਤੀਜੀ ਵੀਡੀਓ ਹੈ ਜੋ ਕਿ ਲੇਟੈਸਟ ਹੈ, ਜੋ ਕਿ ਆਮ ਆਦਮੀ ਪਾਰਟੀ ਵੱਲੋਂ ਰੈਲੀ ਰੱਖੀ ਗਈ ਸੀ ਜੰਤਰ ਮੰਤਰ ਤੇ। ਇਹ ਕੁਝ ਕੁ ਦਿਨ ਪਹਿਲਾਂ ਦੀ ਵੀਡੀਓ ਹੈ। ਇੱਥੇ ਵੀ arvind kejriwal ਦੀ ਗੱਲ ਕਰਦੇ ਹੋਏ ਮਾਨ ਸਾਹਿਬ ਕਾਫੀ ਭਾਵੁਕ ਹੋ ਗਏ।
कसूर क्या हो गया बता तो दो, क्या कसूर हो गया? स्कूल ही बना दिए यार, क्या कसूर हो गया यार? अस्पताल बना दिए यार। मतलब हद है यार।
cm bhagwant mann ਜੀ ਦਾ ਬਾਰ-ਬਾਰ ਭਾਵੁਕ ਹੋਣਾ arvind kejriwal ਜੀ ਨੂੰ ਲੈ ਕੇ ਇਹ ਆਪਣੇ ਆਪ 'ਚ ਹੀ ਕਈ ਸਵਾਲ ਖੜੇ ਕਰਦਾ ਹੈ, ਕਿਉਂਕਿ aam admi party ਦੇ ਵਿੱਚ ਹੋਰ ਵੀ ਕਾਫੀ ਲੀਡਰ ਨੇ, ਪਰ ਉਹ ਕੋਈ ਐਦਾਂ ਸਟੇਜ ਉੱਪਰ ਭਾਵੁਕ ਨਹੀਂ ਹੁੰਦਾ ਤੇ ਸੀਐਮ ਮਾਨ ਕਿਉਂ ਹੋ ਰਹੇ ਹਨ, ਇਸ ਲਈ ਲੋਕਾਂ ਦੇ ਮਨਾਂ ਦੇ ਵਿੱਚ ਕਿਤੇ ਨਾ ਕਿਤੇ ਸਵਾਲ ਪੈਦਾ ਹੁੰਦਾ ਹੈ। ਬਾਕੀ ਆਪਾਂ ਗੱਲ ਕਰਦੇ ਹਾਂ ਕਿ ਲੋਕਾਂ ਦਾ ਕੀ ਨਜ਼ਰੀਆ ਹੈ ਤੇ ਲੋਕ ਇਸ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਹਨ। ਪਹਿਲਾ ਮੇਨ ਪੁਆਇੰਟ ਇਹ ਆ ਕਿ ਲੋਕ ਕਹਿੰਦੇ ਹਨ ਕਿ ਸੀਐਮ ਮਾਨ arvind kejriwal ਜੀ ਨੂੰ ਆਪਣਾ ਵੱਡਾ ਭਰਾ ਸਮਝਦੇ ਹਨ ਅਤੇ ਇਹਨਾਂ ਦਾ ਆਪਸ ਵਿੱਚ ਕਾਫੀ ਪਿਆਰ ਹੈ ਅਤੇ ਉਸ ਪਿਆਰ ਕਰਕੇ ਹੀ ਜੋ ਸੀਐਮ ਮਾਨ ਹਨ ਉਹ arvind kejriwal ਦੀ ਗੱਲ ਕਰਦੇ ਹੋਏ ਭਾਵੁਕ ਹੋ ਜਾਂਦੇ ਹਨ, ਕਿਉਂਕਿ ਕਾਫੀ ਸਮੇਂ ਤੋਂ ਕੇਜਰੀਵਾਲ ਜੀ ਜੇਲ੍ਹ ਵਿੱਚ ਹਨ ਅਤੇ ਸੀਐਮ ਮਾਨ ਨੂੰ ਇਸ ਗੱਲ ਦਾ ਕਾਫੀ ਦੁੱਖ ਹੈ ਅਤੇ ਉਹ ਚਾਹੁੰਦੇ ਹਨ ਕਿ ਉਹ ਜਲਦ ਤੋਂ ਜਲਦ ਬਾਹਰ ਆ ਜਾਣ। ਇੱਕ ਉਹਨਾਂ ਦਾ ਆਪਸੀ ਰਿਸ਼ਤਾ ਹੈ, ਇਸ ਕਰਕੇ ਉਹ ਉਹਨਾਂ ਦੀ ਗੱਲ ਕਰਦੇ ਹੋਏ ਭਾਵੁਕ ਹੋ ਜਾਂਦੇ ਹਨ। ਦੂਜਾ ਜੋ ਲੋਕਾਂ ਦਾ ਵਿਚਾਰ ਹੈ, ਜੋ ਦੂਜਾ ਪੁਆਇੰਟ ਹੈ, ਉਹ ਜ਼ਿਆਦਾਤਰ ਵਿਰੋਧੀਆਂ ਵੱਲੋਂ ਕਿਹਾ ਜਾਂਦਾ ਹੈ। ਜੋ ਆਮ ਆਦਮੀ ਪਾਰਟੀ ਦੇ ਵਿਰੋਧੀ ਹਨ ਉਹ ਕਹਿੰਦੇ ਹਨ ਕਿ ਇਹ ਇੱਕ ਤਰ੍ਹਾਂ ਨਾਲ ਪਬਲਿਕ ਸਟੰਟ ਹੈ ਜਾਂ ਕਹਿ ਲਓ ਐਕਟਿੰਗ ਹੈ। ਕੁਝ ਲੋਕ ਪਖੰਡ ਕਹਿੰਦੇ ਹਨ। ਵਿਰੋਧ ਕਰਨ ਵਾਲੇ ਆਪਣੇ ਆਪਣੇ ਤਰੀਕੇ ਨਾਲ ਸ਼ਬਦ ਵਰਤਦੇ ਹਨ। ਬਾਕੀ ਜਿਹੜੀ ਤੀਜੀ ਮੇਨ ਗੱਲ ਹੈ, ਤੀਜਾ ਪੁਆਇੰਟ ਹੈ, ਉਹ ਲੋਕ ਕਹਿੰਦੇ ਹਨ ਕਿ ਪੰਜਾਬ ਦੇ ਵੀ ਕਈ ਬੰਦੇ ਜੇਲ੍ਹਾਂ ਵਿੱਚ ਬੰਦ ਹਨ, ਜਿਨ੍ਹਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ ਹਨ, ਪਰ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ। ਜਿਹੜੇ ਕਈ ਸਾਲਾਂ ਤੋਂ ਜੇਲ੍ਹਾਂ ਵਿੱਚ ਬੰਦ ਨੇ, ਉਹਨਾਂ ਨੂੰ ਬਾਹਰ ਕੱਢਣ ਵਾਸਤੇ ਸਰਕਾਰਾਂ ਕੋਈ ਉਪਰਾਲਾ ਨਹੀਂ ਕਰਦੀਆਂ। ਲੀਡਰਾਂ ਨੂੰ ਆਪਣੇ ਬੰਦਿਆਂ ਦਾ ਤਾਂ ਦੁੱਖ ਹੈ ਕਿ ਉਹ ਜੇਲ੍ਹ ਵਿੱਚ ਹਨ, ਪਰ ਜਿਹੜੇ ਆਮ ਲੋਕ ਜੇਲ੍ਹਾਂ ਵਿੱਚ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਬੈਠੇ ਹਨ, ਉਹਨਾਂ ਦਾ ਵੀ ਅਤੇ ਉਹਨਾਂ ਦੇ ਪਰਿਵਾਰਾਂ ਦਾ ਵੀ ਦੁੱਖ ਸਮਝਣਾ ਚਾਹੀਦਾ ਹੈ। ਤਾਂ ਇਹ ਤਿੰਨ ਮੇਨ ਪੁਆਇੰਟ ਹਨ ਜੋ ਨਿਕਲ ਕੇ ਆਉਂਦੇ ਹਨ, ਜੋ ਲੋਕਾਂ ਵੱਲੋਂ ਪ੍ਰਤੀਕਿਰਿਆ ਦਿੱਤੀ ਜਾ ਰਹੀ ਹੈ ਇਹਨਾਂ ਵੀਡੀਓਜ਼ ਨੂੰ ਦੇਖ ਕੇ। ਬਾਕੀ ਤੁਸੀਂ ਕੀ ਸਮਝਦੇ ਹੋ, ਤੁਹਾਡਾ ਕੀ ਨਜ਼ਰੀਆ ਹੈ, ਤੁਸੀਂ ਇਸ ਵੀਡੀਓਜ਼ ਨੂੰ ਦੇਖ ਕੇ ਤੁਹਾਡੇ ਮਨ 'ਚ ਕੀ ਵਿਚਾਰ ਆਉਂਦਾ ਹੈ? ਜੇ ਤੁਸੀਂ ਵੀ ਇਹਨਾਂ ਤਿੰਨਾਂ ਵਿੱਚੋਂ ਕਿਸੇ ਇੱਕ ਪੁਆਇੰਟ ਨਾਲ ਸਹਿਮਤੀ ਰੱਖਦੇ ਹੋ ਤਾਂ ਤੁਸੀਂ ਕਮੈਂਟ ਵਿੱਚ 1, 2 ਜਾਂ 3 ਲਿਖ ਸਕਦੇ ਹੋ। ਜੇਕਰ ਇਸ ਤੋਂ ਇਲਾਵਾ ਤੁਹਾਡਾ ਕੋਈ ਵਿਚਾਰ ਹੈ ਤਾਂ ਤੁਸੀਂ ਉਹ ਵੀ ਲਿਖ ਸਕਦੇ ਹੋ। ਬਾਕੀ ਸਾਡੀ ਨਿੱਜੀ ਰਾਏ ਇਹੀ ਹੈ ਕਿ ਸੀਐਮ ਮਾਨ ਨੂੰ ਐਦਾਂ ਪਬਲਿਕ ਮੀਟਿੰਗਸ ਦੇ ਵਿੱਚ ਇਸ ਤਰ੍ਹਾਂ ਨਾਲ ਭਾਵੁਕ ਨਹੀਂ ਹੋਣਾ ਚਾਹੀਦਾ। ਬਾਕੀ ਤੁਹਾਡਾ ਕੀ ਵਿਊ ਪੁਆਇੰਟ ਹੈ, ਤੁਹਾਡਾ ਕੀ ਨਜ਼ਰੀਆ ਹੈ, ਉਹਦਾ ਸਾਨੂੰ ਇੰਤਜ਼ਾਰ ਰਹੇਗਾ। ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਸਕਦੇ ਹੋ। ਬਾਕੀ ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਕਰ ਸਕਦੇ ਹੋ ਅਤੇ ਪੰਜਾਬ ਅਤੇ ਪੰਜਾਬੀਅਤ ਨਾਲ ਸੰਬੰਧਿਤ ਮਸਲਿਆਂ ਲਈ, ਜਾਣਕਾਰੀਆਂ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਬਾਕੀ ਜਾਂਦੇ ਜਾਂਦੇ ਇਹੀ ਕਹਾਂਗੇ ਕਿ ਵਾਹਿਗੁਰੂ ਤੁਹਾਡੇ ਉੱਤੇ ਮਿਹਰ ਭਰਿਆ ਹੱਥ ਰੱਖੇ, ਤੁਸੀਂ ਹਮੇਸ਼ਾ ਖੁਸ਼ ਰਹੋ। ਮਿਲਦੇ ਹਾਂ ਬਹੁਤ ਜਲਦ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।